ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਆਜ਼ਾਦੀ ਦਿਵਸ ਦੀ ਪੂਰਵ ਸੰਧਿਆ ਮੌਕੇ ਅੱਜ ਬਬਰੀ ਬਾਈਪਾਸ ਚੌਕ ਵਿਖੇ ਜਿੱਤ ਦੀ ਨਿਸ਼ਾਨੀ ਵਜੋਂ ਭਾਰਤੀ ਫੌਜ ਦੇ 1971 ਦੀ ਜੰਗ ਦੀ ਜਿੱਤ ਦੇ ਪ੍ਰਤੀਕ ਟੈਂਕ ਨੂੰ ਸਥਾਪਿਤ ਕੀਤਾ ਗਿਆ ਹੈ ਡਿਪਟੀ ਕਮਿਸ਼ਨਰ ਸ਼੍ਰੀ ਵਿਸ਼ੇਸ਼ ਸਰੰਗਲ ਅਤੇ ਪੰਜਾਬ ਐਲ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਵੱਲੋਂ ਰੀਬਨ ਕੱਟ ਕੇ ਇਸ ਜੇਤੂ ਟੈਂਕ ਦੀ ਸਮਾਰਕ ਦਾ ਉਦਘਾਟਨ ਕੀਤਾ ਗਿਆ ਜੇਤੂ ਟੈਂਕ ਦੀ ਸਥਾਪਤੀ ਕਰਨ ਮੌਕੇ ਡਿਪਟੀ ਕਮਿਸ਼ਨਰ ਸ਼੍ਰੀ ਵਿਸ਼ੇਸ਼ ਸਰੰਗਲ ਨੇ ਦੱਸਿਆ ਕਿ ਇਸ ਇਤਿਹਾਸਕ ਕ T55 ਟੈਂਕ ਦਾ ਨਿਰਮਾਣ ਦੂਸਰੇ ਵਿਸ਼ਵ ਯੁੱਧ ਤੋਂ ਬਾਅਦ ਰੂਸ ਦੁਆਰਾ ਕੀਤਾ ਗਿਆ ਸੀ ਇਸ ਲੜਾਕੂ ਟੈਂਕ ਨੂੰ 1966 ਵਿੱਚ ਭਾਰਤ ਦੀਆਂ ਆਰਮਡ ਯੂਨਟਾਂ ਵਿੱਚ ਸ਼ਾਮਲ ਕੀਤਾ ਗਿਆ ਉਹਨਾਂ ਦੱਸਿਆ ਕਿ ਦਿਨ ਰਾਤ ਲੜਨ ਦੀ ਤਾਕਤ ਰੱਖਣ ਵਾਲੇ ਇਸ ਟੈਂਕ ਨੇ 1971 ਦੇ ਭਾਰਤ-ਪਾਕਿਸਤਾਨ ਯੁੱਧ ਦੇ ਦੌਰਾਨ ਨਾਣੇਕੋਟ ਬਸੰਤਰ ਅਤੇ ਗਰੀਬਪੁਰ ਦੀਆਂ ਲੜਾਈਆਂ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਅਤੇ ਪਾਕਿਸਤਾਨ ਦੀ ਸੈਨਾ ਨੂੰ ਕਰਾਰੀ ਹਾਰ ਦਿੱਤੀ ਆਪਣੀਆਂ ਖੂਬੀਆਂ ਕਾਰਨ T55 ਟੈਂਕ ਭਾਰਤੀ ਸੈਨਾ ਵਿੱਚ ਸਾਲ 2011 ਤੱਕ ਸੇਵਾਵਾਂ ਦਿੰਦਾ ਰਿਹਾ ਹੈ ਜਿਹੜਾ ਟੈਂਕ ਹੈਗਾ ਜਿਹੜਾ ਅਸੀਂ ਅੱਜ ਇੱਥੇ ਲਗਾਇਆ ਹੈਗਾ ਬਬਰੀਕ ਚੌਂਕ ਤੇ ਇਹ AT 55 ਟੈਂਕ ਹੈਗਾ ਇਹ ਅਸੀਂ 1904 'ਚ ਰੂਸ ਤੋਂ ਲਿੱਤਾ ਸੀਗਾ ਐਂਡ ਇਸ ਟੈਂਕ ਨੇ ਚਾਰ ਵੱਡੀਆਂ-ਵੱਡੀਆਂ ਲੜਾਈਆਂ ਲੜੀਆਂ ਖਾਸ ਕਰਕੇ 1971 'ਚ ਇਹ ਚਾਰ ਅਲੱਗ-ਅਲੱਗ ਜਗ੍ਹਾ ਤੇ ਗਿਆ ਇਹਦੀ ਖਾਸੀਅਤ ਆ ਸੀਗੀ ਕਿ ਇਹ ਦਿਨੇ ਤੇ ਰਾਤੀ ਦੋਨੋਂ ਟਾਈਮ ਲੜਾਈ ਕਰ ਸਕਦਾ ਸੀਗਾ ਇਦੇ ਨਾਲ ਅਸੀਂ 1971 ਦੀ ਲੜਾਈ 'ਚ ਜਰੂਰ ਵਿਜੇ ਪਾਈ ਹੈਗੀ ਹੈ ਪਾਕਿਸਤਾਨ ਦੇ ਉੱਤੇ ਆਜ਼ਾਦੀ ਦੇ ਕੱਲ ਦੇ ਸ਼ੁਭ ਦਿਹਾੜੇ ਦੇ ਮੌਕੇ ਅਸੀਂ ਅੱਜ ਇਹ ਟੈਂਕ ਨੂੰ ਜਿਲ੍ਹਾ ਗੁਰਦਾਸਪੁਰ ਨੂੰ ਸੌਂਪਿਤ ਕਰ ਰਹੇ ਹਾਂ ਤਾਂ ਕਿ ਇਹ ਜਿਹੜੀ ਨਿਸ਼ਾਨੀ ਹੈ ਸਾਡੇ ਸ਼ੂਰ ਵੀਰਾਂ ਦੀ ਜਿਹੜੀ ਕੁਰਬਾਨੀ ਹੈ ਉਹਨੂੰ ਹਮੇਸ਼ਾ ਯਾਦ ਰੱਖਿਆ ਜਾ ਸਕੇ ਜਿਹੜੀਆਂ ਲੜਾਈਆਂ ਇਸ ਦੇਸ਼ ਵਾਸਤੇ ਲੜੀਆਂ ਗਈਆਂ ਜਿਹਦੇ ਵਾਸਤੇ ਕੁਰਬਾਨੀਆਂ ਦਿੱਤੀਆਂ ਗਈਆਂ ਉਹਨਾਂ ਸਾਰਿਆਂ ਨੂੰ ਅਸੀਂ ਨਮਨ ਕਰਦੇ ਹਾਂ ਤੇ ਅੱਜ ਉਹ ਸਾਰੇ ਸ਼ੂਰਵੀਰਾਂ ਨੂੰ ਯਾਦ ਕਰਦੇ ਆ ਇਸ ਕਰਕੇ ਅਸੀਂ ਗੁਰਦਾਸਪੁਰ ਜ਼ਿਲ੍ਹੇ ਚ ਇਹ ਟੈਂਕ ਲਗਾਇਆ ਹੈਗਾ ਮੇਰੀ ਹੁਣੇ ਚੇਅਰਮੈਨ ਸਾਹਿਬ ਨਾਲ ਗੱਲ ਹੋ ਰਹੀ ਸੀ ਬਾਕੀ ਆਫੀਸਰ ਸਾਹਿਬ ਨਾਲ ਵੀ ਗੱਲ ਹੋ ਰਹੀ ਸੀ ਕਿ ਕਿਦਾਂ ਇਹ ਟੈਂਕ ਆਉਣ ਵਾਲੀ ਜਨਰੇਸ਼ਨ ਨੂੰ ਇਨਸਪਾਇਰ ਕਰੇਗਾ ਤੇ ਯਾਦ ਦਿਲਾਏਗਾ ਕਿ ਸਾਡੇ ਦੇਸ਼ ਚ ਜਿਹੜੇ ਸਾਡੇ ਸੈਨਿਕ ਹੈ ਉਹ ਅੱਜ ਵੀ ਉੱਥੇ ਖੜੇ ਹੈ ਲਾਈ ਸਾਡੀ ਲਗਾਤਾਰ ਸਾਡੇ ਜਿਹੜੇ ਪड़ोसी ਦੇਸ਼ ਨਾਲ ਜਾਰੀ ਰਹਿੰਦੀ ਹੈ ਉਹ ਉਸ ਦੇ ਵਾਸਤੇ ਸਾਡੇ ਜਿਹੜੇ ਸ਼ੂਰ ਵੀਰ ਹੈਗੇ ਕਿੰਦਾ ਦਿਨ ਰਾਤ ਮਿਹਨਤ ਕਰਦੇ ਹੈਗੇ ਸੋ ਆਰ ਵਾਲੀ ਜਨਰੇਸ਼ਨਸ ਨੂੰ ਇਹ ਟੈਂਕ ਜ਼ਰੂਰ ਇਨਸਪਾਇਰ ਕਰੇਗਾ ਤੇ ਆ ਜਿਹੜੀ ਕਹਾਣੀ ਹੈ ਇੱਕ ਜਿਹੜਾ ਬੜਾ ਸਵਰਨਮ ਇਤਿਹਾਸ ਹੈ ਪੰਜਾਬ ਦਾ ਐਂਡ ਇੰਡੀਆ ਦਾ ਇਹ ਇਹ ਨੂੰ ਹਮੇਸ਼ਾ ਉਜਾਗਰ ਕਰੇਗਾ ਤੇ ਆਰ ਵਾਲੀ ਜਨਰੇਸ਼ਨ ਨੂੰ ਕਾਫੀ ਜ਼ਿਆਦਾ ਇਨਸਪੀਰੇਸ਼ਨ ਮਿਲੇਗੀ ਬਿਲਕੁਲ ਕਿਉਂਕਿ ਟੈਂਕ ਆਪਣੇ ਕੋਲ ਹੋਣੇ ਆਇਆ ਹੈਗਾ ਐਂ ਬੜਾ ਸ਼ੁਭ ਦਿਹਾੜੇ ਦੇ ਮੌਕੇ ਆਇਆ ਹੈਗਾ ਸਾਡੀ 78ਵੀਂ ਕੱਲ ਹੈਗੀ ਐ ਆਜ਼ਾਦੀ ਦਿਹਾੜਾ ਹੈਗਾ ਸੋ ਅਸੀਂ ਇਸ ਵਾਸਤੇ ਇੱਥੇ ਲਾਈਟਾਂ ਵੀ ਲਗਾਵਾਂਗੇ ਇਹਦੀ ਮੇਨਟੇਨੈਂਸ ਵੀ ਡਿਸਟ੍ਰਿਕਟ ਹੈਰੀਟੇਜ ਸੁਸਾਇਟੀ ਕਰੇਗੀ ਅਰੇ ਮਿਲਸ਼ੀ ਵਾਲੇ ਲੈ ਕੇ ਅੱਛਾ ਉਹ ਕਲੰਦਰ ਲੈ ਗਿਆ ਬਟ ਇਹਦੀ ਆਪਾਂ ਮੇਨਟੇਨੈਂਸ ਡਿਸਟ੍ਰਿਕਟ ਹੈਰੀਟੇਜ ਸੁਸਾਇਟੀ ਕਰੇਗੀ ਅੱਜ ਗੁਰਦਾਸਪੁਰ ਦੇ ਲੋਕਾਂ ਲਈ ਮੈਂ ਸਮਝਦਾ ਇੱਕ ਬਹੁਤ ਇਤਿਹਾਸਕ ਦਿਨ ਹੈ ਕੱਲ 15 ਅਗਸਤ ਸਾਡਾ ਜੁਮੇ ਆਜ਼ਾਦੀ ਦਾ ਦਿਨ ਹੈ ਜਿਸ ਆਜ਼ਾਦੀ ਲਈ ਸਾਡੇ ਬਹੁਤ ਸਾਰੇ ਜੰਗੀ ਕੁਲਾਟੀਆਂ ਨੇ ਕੁਰਬਾਨੀਆਂ ਦਿੱਤੀਆਂ ਸ਼ਹਾਦਤਾਂ ਵੀ ਦਿੱਤੀਆਂ ਔਰ ਸਾਡੇ ਵਰਗੀ ਪੀੜ੍ਹੀ ਨੂੰ ਇੱਕ ਆਜ਼ਾਦ ਹਿੰਦੁਸਤਾਨ ਦੇ ਵਿੱਚ ਪੈਦਾ ਹੋਣ ਦਾ ਵਦਨਫੁੱਲਣ ਦਾ ਮੌਕਾ ਮਿਲਿਆ ਅੱਜ ਉਸ ਇਤਿਹਾਸ ਨੂੰ ਤਾਜ਼ਾ ਰੱਖਣ ਵਾਸਤੇ ਇਹ ਜਿਹੜਾ ਟੈਂਕ ਹੈ ਜਿਵੇਂ ਡੀ ਸਾਹਬ ਨੇ ਦੱਸਿਆ ਕਿ ਕਈ ਲੜਾਈਆਂ ਇਸ ਟੈਂਕ ਦੀਆਂ ਲੜੀਆਂ ਔਰ ਖਾਸ ਕਰ ਜਿਹੜੀ ਇੰਡੋ ਪਾਕ ਵਾਰ 1971 ਦੀ ਹੋਈ ਸੀ ਉਹਦੇ ਵਿੱਚ ਇਸ ਨੇ ਲੜ ਕੇ ਜਿੱਤ ਪ੍ਰਾਪਤ ਕੀਤੀ ਉਸ ਨੂੰ ਅਜ ਗੁਰਦਾਸਪੁਰ ਜਿਹੜੀ ਐਂਟਰੈਂਸ ਆ ਉਹਦੇ ਉੱਤੇ ਇਨਸਟਾਲ ਕੀਤਾ ਗਿਆ ਮੈਂ ਸਮਝਣਾ ਕਿ ਇਹ ਸਿਰਫ ਟੈਂਕ ਇਕੱਲਾ ਇੱਕ ਆਪਣੇ ਆਪ ਦੇ ਵਿੱਚ ਨਹੀਂ ਪਰ ਉਸ ਇਤਿਹਾਸ ਨੂੰ ਨਵੀਂ ਪੀੜੀ ਤੱਕ ਪਹੁੰਚਾਉਣ ਦੇ ਵਿੱਚ ਸਹਾਇ ਹੋਊਗਾ ਜਿਨ੍ਹਾਂ ਨੂੰ ਹਮੇਸ਼ਾ ਇਸ ਗੱਲ ਦੀ ਯਾਦ ਰਾਹੂਗੀ ਕਿ ਉਹਨਾਂ ਸ਼ਹੀਦਾਂ ਨੇ ਇਸ ਮੁਲਕ ਦੀ ਜਗ੍ਸ਼ਕਤੀ ਲਈ ਇਸ ਮੁਲਕ ਦੇ ਇਕੱਠੇ ਪਨ ਲਈ ਇਸ ਮੁਲਕ ਦੀ ਆਜ਼ਾਦੀ ਨੂੰ ਬਚਾਉਣ ਵਾਸਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਸੋ ਮੈਂ ਸਮਝਦਾ ਵੀ ਇਹੋ ਜਿਹੇ ਮੋਨੂਮੈਂਟ ਜਿਹੜੇ ਹੁੰਦੇ ਨੇ ਉਹ ਇੱਕ ਸੋਰਸ ਆਫ ਇਨਸਪੀਰੇਸ਼ਨ ਵੀ ਹੁੰਦੇ ਨੇ ਔਰ ਜਿਸ ਵਕਤ ਆਉਣ ਵਾਲੀ ਪੀੜ੍ਹੀ ਇਹਨਾਂ ਚੀਜ਼ਾਂ ਤੋਂ ਪ੍ਰੇਰਣਾ ਲੈ ਕੇ ਦੇਸ਼ ਭਗਤੀ ਦਾ ਜਜ਼ਬਾ ਲਾਊਗੀ ਦੇਸ਼ ਦੇ ਪ੍ਰਤੀ ਆਪਣੀ ਵਫਾਦਾਰੀ ਦੇਸ਼ ਦੇ ਪ੍ਰਤੀ ਆਪਣਾ ਪਿਆਰ ਉਸ ਚੀਜ਼ਾਂ ਨੂੰ ਉਜਾਗਰ ਕਰੂਗੀ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਇਸ ਨੂੰ ਇਹਦੀ ਜਿਹੜੀ ਦੇਖਰੇਖ ਆ ਉਹ ਸਾਡੀ ਜਿਹੜੀ ਹੈਰਿਟੇਜ ਸੁਸਾਇਟੀ ਆ ਜਿਹੜੀ ਪੰਜਾਬ ਦੇ ਔਰ ਗੁਰਦਾਸਪੁਰ ਦੇ ਇਤਿਹਾਸ ਔਰ ਸੱਭਿਆਚਾਰ ਨੂੰ ਹਮੇਸ਼ਾ ਉਜਾਗਰ ਕਰਦੀ ਆ ਉਹਦੇ ਵੱਲੋਂ ਕੀਤੀ ਜਾਊਗੀ ਕਿਉਂਕਿ ਕਈ ਵਾਰੀ ਇਹੋ ਜਿਹੇ ਚੌਕ ਵੀ ਬਣ ਜਾਂਦੇ ਨੇ ਇਹੋ ਜਿਹੇ ਚੀਜ਼ਾਂ ਵੀ ਲੱਗ ਜਾਂਦੀਆਂ ਨੇ ਪਰ ਕਿਤੇ ਰੱਖਦੇ ਸਾਂਭ ਸੰਭਾਲ ਦੇ ਵਿੱਚ ਫਰਕ ਰਹਿ ਜਾਂਦਾ ਸੋ ਉਸ ਚੀਜ਼ ਨੂੰ ਕਾ ਨੂੰ ਠੀਕ ਰੱਖਣ ਵਾਸਤੇ ਐਡੀਟਰ ਸੁਸਾਇਟੀ ਨੇ ਆਪਣੇ ਹੱਥ ਵਿੱਚ ਇਹਦੀ ਸਾਮ ਸੰਭਾਲ ਲਈ ਆ ਸਵਾਜ ਸਾਡੇ ਮੰਤਰੀ ਸ਼੍ਰੀ ਲਾਲਜਨ ਕੁਟਾਰੇ ਚੱਕ ਜੀ ਨੇ ਆ ਕੇ ਆਪ ਆਪਣੇ ਹੱਥੀ ਇਹਨੂੰ ਇਹਦਾ ਦੁਗਾਧਨ ਕਰਨਾ ਸੀ ਕਿਉਂਕਿ ਹਰ ਚੰਡੀਗੜ੍ਹ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਜੀ ਨੇ ਕੈਬਨਟ ਮੀਟਿੰਗ ਬੁલા ਲਈ ਔਰ ਉਹਦੇ ਵਿੱਚ ਬੜੇ ਅਹਿਮ ਮੁੱਦੇ ਪੰਜਾਬ ਦੇ ਵਿਚਾਰੇ ਜਾਣੇ ਸੀ ਇਸ ਕਰਕੇ ਅੱਜ ਇੱਥੇ ਉਹ ਪਹੁੰਚ ਨਹੀਂ ਸਕੇ ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਗੁਰਦਾਸਪੁਰ ਨੂੰ ਇੱਕ ਬਹੁਤ ਵਧੀਆ ਤੋਹਫਾ ਜਿਹੜਾ ਦਿੱਤਾ ਸਪਰਮੇਸ਼ਵਰ ਕਰੇ ਇਹ ਆਜ਼ਾਦੀ ਅਸੀਂ ਸਾਰੇ ਉਹਨੂੰ ਬਰਕਰਾਰ ਰੱਖੀਏ ਤਾਂ ਕਿ ਜਿਹੜੀ ਮੁਸ਼ਕਲਾਂ ਦੇ ਨਾਲ ਇਹ ਆਜ਼ਾਦੀ ਮਿਲੀ ਆ ਉਸ ਨੂੰ ਕਾਇਮ ਰੱਖਣਾ ਅਗਲੀ ਪੀੜ੍ਹੀ ਦਾ ਫਰਜ਼ ਬਣ ਜਾਂਦਾ ਧੰਨਵਾਦ